ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ। OTT platform ਤੇ ਹੁਣ ਇੱਕ ਇਹੋ ਜਿਹੀ ਪਲੇਲਿਸਟ ਬਣ ਗਈ ਹੈ ਜਿਸ ਦੇ ਵਿੱਚ ਤੁਸੀਂ ਆਪਣੇ ਮਜ਼ਹਬ ਦੀ, ਆਪਣੇ ਇਲਾਕੇ ਦੀ, ਆਪਣੀ ਸਟੇਟ ਦੀ ਲੈਂਗੁਏਜ ਦੇ ਹਿਸਾਬ ਦੇ ਨਾਲ OTT platform ਤੇ ਫਿਲਮਾਂ ਨੂੰ ਦੇਖ ਸਕਦੇ ਹੋ। ਤੁਹਾਨੂੰ ਦੱਸ ਦਿੰਦੇ ਹਾਂ ਕਿਹੜੀਆਂ-ਕਿਹੜੀਆਂ ਲੈਂਗੁਏਜਸ ਇੱਥੇ ਅਵੇਲੇਬਲ ਨੇ। You can watch in Hindi, English, Telugu, Tamil, Malayalam, Kannada, Marathi, Punjabi, Bengali, Gujarati, international languages. So ਇਹ ਸਾਰੀਆਂ ਲੈਂਗੁਏਜਸ ਦੇ ਵਿੱਚ ਤੁਸੀਂ OTT platform ਤੇ ਜਿਹੜਾ ਵੀ ਸਟੱਫ ਅਵੇਲੇਬਲ ਹੋਏਗਾ, ਉਸ ਨੂੰ ਸਰਚ ਕਰਕੇ, ਆਪਣੀ ਲੈਂਗੁਏਜ ਨੂੰ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਮੋਸਟ ਆਫ the time ਕੀ ਹੁੰਦਾ, ਜਦੋਂ ਵੀ ਅਸੀਂ ਕੋਈ ਐਪਲੀਕੇਸ਼ਨ ਡਾਊਨਲੋਡ ਕਰਦੇ ਹਾਂ OTT platform ਤੋਂ, ਸਭ ਤੋਂ ਪਹਿਲਾਂ ਸਾਡੇ ਕੋਲ ਲੈਂਗੁਏਜ ਮੰਗਦਾ ਤੇ ਲੈਂਗੁਏਜ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ? ਇੰਗਲਿਸ਼ ਤੇ ਕਲਿੱਕ ਕਰਦੇ ਹਾਂ। ਸੋ ਉਹ ਇੰਗਲਿਸ਼ ਤੋਂ ਬਾਅਦ ਹੁਣ ਤੁਸੀਂ ਅਗਰ ਕੋਈ ਵੀ ਪਾਰਟਿਕੂਲਰ ਫਿਲਮ ਦੇਖਣੀ ਹੈ, ਕੋਈ ਸੀਰੀਅਲ ਦੇਖਣਾ ਹੈ, ਕੋਈ ਵੈਬ ਸੀਰੀਜ਼ ਦੇਖਣੀ ਹੈ, ਤੇ ਉਸ ਦੇ ਲਈ ਤੁਸੀਂ ਜਿਹੜੀ ਆਪਣੀ ਲੈਂਗੁਏਜ ਆ ਉਸ ਨੂੰ ਸਰਚ ਕਰਕੇ ਦੇਖ ਸਕਦੇ ਹੋ ਕਿ ਤੁਹਾਡੀ ਲੈਂਗੁਏਜ ਦੇ ਵਿੱਚ ਕੀ ਕੁਝ ਅਵੇਲੇਬਲ ਪਿਆ। ਸੋ ਵਾਚ ਇਨ your language ਦੀ ਇੱਕ ਪਲੇਲਿਸਟ ਬਣੀ ਹੈ, ਇਸ ਦੇ ਵਿੱਚ ਸਾਰੀਆਂ ਭਾਸ਼ਾਵਾਂ ਅਵੇਲੇਬਲ ਨੇ। ਤੇ ਕਿਉਂਕਿ ਮੋਸਟ ਆਫ the time ਕੀ ਹੁੰਦਾ ਕਿ ਸਾਨੂੰ ਬਹੁਤ ਸਾਰੀਆਂ ਇੰਟਰਨੈਸ਼ਨਲ ਫਿਲਮਾਂ ਪਸੰਦ ਆਉਂਦੀਆਂ ਨੇ, ਹਾਲੀਵੁੱਡ ਫਿਲਮਾਂ ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ, ਲੇਕਿਨ ਉਹ ਹਿੰਦੀ ਦੇ ਵਿੱਚ ਡੱਬ ਨਹੀਂ ਮਿਲਦੀਆਂ ਆਪਾਂ ਨੂੰ। ਸੋ ਤੁਸੀਂ ਇਹਨਾਂ ਦੇ ਵਿੱਚ ਜਾ ਕੇ ਹੁਣ ਆਰਾਮ ਨਾਲ ਸਰਚ ਕਰ ਸਕਦੇ ਹੋ ਕਿ ਤੁਸੀਂ ਕਿਹੜੀ ਫਿਲਮ ਨੂੰ ਕਿਹੜੀ ਲੈਂਗੁਏਜ ਦੇ ਵਿੱਚ ਦੇਖਣਾ ਹੈ, ਕਿਉਂਕਿ ਬਹੁਤ ਸਾਰੀਆਂ ਲੈਂਗੁਏਜਸ ਦੇ ਇਸ਼ੂ ਕਰਕੇ ਅਸੀਂ ਬਹੁਤ ਚੀਜ਼ਾਂ ਨੂੰ ਮਿਸ ਵੀ ਕਰ ਦਿੰਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਪਸੰਦ ਦੀਆਂ ਅਵੇਲੇਬਲ ਵੀ ਹੁੰਦੀਆਂ ਨੇ। ਸੋ ਹੁਣ ਇਹ ਚੀਜ਼ਾਂ ਜਿਹੜੀਆਂ OTT platform ਤੇ ਹੋਰ ਵੀ ਈਜ਼ੀ ਹੋ ਗਈਆਂ ਨੇ, ਕਿਉਂਕਿ ਜਦੋਂ ਤੋਂ ਅਸੀਂ ਆਪਣੀ ਲੈਂਗੁਏਜ ਦੇ ਵਿੱਚ ਉਸ ਚੀਜ਼ ਨੂੰ ਜ਼ਿਆਦਾ ਇੰਜੋਏ ਕਰ ਪਾਉਂਦੇ ਹੋ ਜਿਹੜੀ ਚੀਜ਼ ਤੁਹਾਡੀ ਪਰਸਨਲ ਫੇਵਰੇਟ ਹੁੰਦੀ ਹੈ। ਸੋ OTT platform ਤੇ ਇਹਨਾਂ ਲੈਂਗੁਏਜ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ, ਆਪਣੇ ਕੰਟੈਂਟ ਨੂੰ ਇੰਜੋਏ ਕਰ ਸਕਦੇ ਹੋ ਆਪਣੀ ਹੀ ਭਾਸ਼ਾ ਦੇ ਵਿੱਚ, ਤਾਂ ਕਿ ਤੁਸੀਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਪਾਓ, ਚੰਗੀ ਤਰ੍ਹਾਂ ਇੰਜੋਏ ਕਰ ਪਾਓ, ਕਿਉਂਕਿ OTT is all about entertainment. So stress ਭਰੀ ਜ਼ਿੰਦਗੀ ਦੇ ਵਿੱਚ ਇੱਕ ਐਂਟਰਟੇਨਮੈਂਟ ਦਾ ਕੰਮ ਕਰਦਾ OTT platform. ਜਿਸ ਤਰ੍ਹਾਂ ਸਰਦੀ ਬਹੁਤ ਜ਼ਿਆਦਾ ਵੱਧ ਗਈ ਹੈ, ਸਰਦੀ ਬਹੁਤ ਜ਼ਿਆਦਾ, ਥੀਏਟਰਸ ਦੇ ਵਿੱਚ ਜਾਣ ਦਾ ਕਿਸੇ ਕੋਲ ਵੀ ਟਾਈਮ ਨਹੀਂ, ਟਾਈਮ ਹੋਵੇਗਾ ਵੀ ਤੇ ਸਾਨੂੰ ਸਰਦੀ ਕਰਕੇ ਬਾਹਰ ਨਿਕਲਣਾ ਕਦੀ ਘਰ ਦੇ ਰੋਕ ਦਿੰਦੇ ਨੇ, ਕਦੇ ਸਾਡਾ ਖੁਦ ਮਨ ਨਹੀਂ ਕਰਦਾ, ਅਸੀਂ ਬਹੁਤ ਲੇਜ਼ੀ ਹੋ ਜਾਂਦੇ। ਸੋ ਉਦੋਂ ਸਾਡਾ OTT platform ਜਿਹੜਾ ਉਹ ਜ਼ਿਆਦਾ ਕੰਮ ਕਰਦਾ। ਸੋ OTT platform ਤੇ ਹੁਣ ਤੁਹਾਡੀਆਂ ਪਸੰਦੀਦਾ ਫਿਲਮਾਂ ਤੁਹਾਡੀ ਆਪਣੀ ਲੈਂਗੁਏਜ ਦੇ ਵਿੱਚ ਅਵੇਲੇਬਲ ਨੇ ਤੇ ਤੁਸੀਂ ਇਹਨਾਂ ਨੂੰ ਆਰਾਮ ਨਾਲ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ। OTT platform ਤੇ ਹੁਣ ਇੱਕ ਇਹੋ ਜਿਹੀ ਪਲੇਲਿਸਟ ਬਣ ਗਈ ਹੈ ਜਿਸ ਦੇ ਵਿੱਚ ਤੁਸੀਂ ਆਪਣੇ ਮਜ਼ਹਬ ਦੀ, ਆਪਣੇ ਇਲਾਕੇ ਦੀ, ਆਪਣੀ ਸਟੇਟ ਦੀ ਲੈਂਗੁਏਜ ਦੇ ਹਿਸਾਬ ਦੇ ਨਾਲ OTT platform ਤੇ ਫਿਲਮਾਂ ਨੂੰ ਦੇਖ ਸਕਦੇ ਹੋ। ਤੁਹਾਨੂੰ ਦੱਸ ਦਿੰਦੇ ਹਾਂ ਕਿਹੜੀਆਂ-ਕਿਹੜੀਆਂ ਲੈਂਗੁਏਜਸ ਇੱਥੇ ਅਵੇਲੇਬਲ ਨੇ। You can watch in Hindi, English, Telugu, Tamil, Malayalam, Kannada, Marathi, Punjabi, Bengali, Gujarati, international languages. So ਇਹ ਸਾਰੀਆਂ ਲੈਂਗੁਏਜਸ ਦੇ ਵਿੱਚ ਤੁਸੀਂ OTT platform ਤੇ ਜਿਹੜਾ ਵੀ ਸਟੱਫ ਅਵੇਲੇਬਲ ਹੋਏਗਾ, ਉਸ ਨੂੰ ਸਰਚ ਕਰਕੇ, ਆਪਣੀ ਲੈਂਗੁਏਜ ਨੂੰ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਮੋਸਟ ਆਫ the time ਕੀ ਹੁੰਦਾ, ਜਦੋਂ ਵੀ ਅਸੀਂ ਕੋਈ ਐਪਲੀਕੇਸ਼ਨ ਡਾਊਨਲੋਡ ਕਰਦੇ ਹਾਂ OTT platform ਤੇ, ਸਭ ਤੋਂ ਪਹਿਲਾਂ ਸਾਡੇ ਕੋਲ ਲੈਂਗੁਏਜ ਮੰਗਦਾ ਤੇ ਲੈਂਗੁਏਜ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ? ਇੰਗਲਿਸ਼ ਤੇ ਕਲਿੱਕ ਕਰਦੇ ਹਾਂ। ਸੋ ਉਹ ਇੰਗਲਿਸ਼ ਤੋਂ ਬਾਅਦ ਹੁਣ ਤੁਸੀਂ ਅਗਰ ਕੋਈ ਵੀ ਪਾਰਟਿਕੂਲਰ ਫਿਲਮ ਦੇਖਣੀ ਹੈ, ਕੋਈ ਸੀਰੀਅਲ ਦੇਖਣਾ ਹੈ, ਕੋਈ ਵੈਬ ਸੀਰੀਜ਼ ਦੇਖਣੀ ਹੈ, ਤੇ ਉਸ ਦੇ ਲਈ ਤੁਸੀਂ ਜਿਹੜੀ ਆਪਣੀ ਲੈਂਗੁਏਜ ਆ ਉਸ ਨੂੰ ਸਰਚ ਕਰਕੇ ਦੇਖ ਸਕਦੇ ਹੋ ਕਿ ਤੁਹਾਡੀ ਲੈਂਗੁਏਜ ਦੇ ਵਿੱਚ ਕੀ ਕੁਝ ਅਵੇਲੇਬਲ ਪਿਆ। So watch in your language ਦੀ ਇੱਕ ਪਲੇਲਿਸਟ ਬਣੀ ਹੈ, ਇਸ ਦੇ ਵਿੱਚ ਸਾਰੀਆਂ ਭਾਸ਼ਾਵਾਂ ਅਵੇਲੇਬਲ ਨੇ। ਤੇ ਕਿਉਂਕਿ ਮੋਸਟ ਆਫ the time ਕੀ ਹੁੰਦਾ ਕਿ ਸਾਨੂੰ ਬਹੁਤ ਸਾਰੀਆਂ ਇੰਟਰਨੈਸ਼ਨਲ ਫਿਲਮਾਂ ਪਸੰਦ ਆਉਂਦੀਆਂ ਨੇ, ਹਾਲੀਵੁੱਡ ਫਿਲਮਾਂ ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ, ਲੇਕਿਨ ਉਹ ਹਿੰਦੀ ਦੇ ਵਿੱਚ ਡਬਡ ਨਹੀਂ ਮਿਲਦੀਆਂ ਆਪਾਂ ਨੂੰ। ਸੋ ਤੁਸੀਂ ਇਹਨਾਂ ਦੇ ਵਿੱਚ ਜਾ ਕੇ ਹੁਣ ਆਰਾਮ ਨਾਲ ਸਰਚ ਕਰ ਸਕਦੇ ਹੋ ਕਿ ਤੁਸੀਂ ਕਿਹੜੀ ਫਿਲਮ ਨੂੰ ਕਿਹੜੀ ਲੈਂਗੁਏਜ ਦੇ ਵਿੱਚ ਦੇਖਣਾ ਹੈ, ਕਿਉਂਕਿ ਬਹੁਤ ਸਾਰੀਆਂ ਲੈਂਗੁਏਜਸ ਦੇ ਇਸ਼ੂ ਕਰਕੇ ਅਸੀਂ ਬਹੁਤ ਚੀਜ਼ਾਂ ਨੂੰ ਮਿਸ ਵੀ ਕਰ ਦਿੰਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਪਸੰਦ ਦੀਆਂ ਅਵੇਲੇਬਲ ਵੀ ਹੁੰਦੀਆਂ ਨੇ। ਸੋ ਹੁਣ ਇਹ ਚੀਜ਼ਾਂ ਜਿਹੜੀਆਂ OTT platform ਤੇ ਹੋਰ ਵੀ ਈਜ਼ੀ ਹੋ ਗਈਆਂ ਨੇ, ਕਿਉਂਕਿ ਜਦੋਂ ਤੋਂ ਅਸੀਂ ਆਪਣੀ ਲੈਂਗੁਏਜ ਦੇ ਵਿੱਚ ਉਸ ਚੀਜ਼ ਨੂੰ ਜ਼ਿਆਦਾ ਇੰਜੋਏ ਕਰ ਪਾਉਂਦੇ ਹੋ ਜਿਹੜੀ ਚੀਜ਼ ਤੁਹਾਡੀ ਪਰਸਨਲ ਫੇਵਰੇਟ ਹੁੰਦੀ ਹੈ। ਸੋ OTT platform ਤੇ ਇਹਨਾਂ ਲੈਂਗੁਏਜ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ, ਆਪਣੇ ਕੰਟੈਂਟ ਨੂੰ ਇੰਜੋਏ ਕਰ ਸਕਦੇ ਹੋ ਆਪਣੀ ਹੀ ਭਾਸ਼ਾ ਦੇ ਵਿੱਚ, ਤਾਂ ਕਿ ਤੁਸੀਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਪਾਓ, ਚੰਗੀ ਤਰ੍ਹਾਂ ਇੰਜੋਏ ਕਰ ਪਾਓ, ਕਿਉਂਕਿ OTT is all about entertainment. So stress ਭਰੀ ਜ਼ਿੰਦਗੀ ਦੇ ਵਿੱਚ ਇੱਕ ਐਂਟਰਟੇਨਮੈਂਟ ਦਾ ਕੰਮ ਕਰਦਾ OTT platform. ਜਿਸ ਤਰ੍ਹਾਂ ਸਰਦੀ ਬਹੁਤ ਜ਼ਿਆਦਾ ਵੱਧ ਗਈ ਹੈ, ਸਰਦੀ ਬਹੁਤ ਜ਼ਿਆਦਾ, ਥੀਏਟਰਸ ਦੇ ਵਿੱਚ ਜਾਣ ਦਾ ਕਿਸੇ ਕੋਲ ਵੀ ਟਾਈਮ ਨਹੀਂ, ਟਾਈਮ ਹੋਵੇਗਾ ਵੀ ਤਾਂ ਸਾਨੂੰ ਸਰਦੀ ਕਰਕੇ ਬਾਹਰ ਨਿਕਲਣਾ ਕਦੀ ਘਰ ਦੇ ਰੋਕ ਦਿੰਦੇ ਨੇ, ਕਦੇ ਸਾਡਾ ਖੁਦ ਮਨ ਨਹੀਂ ਕਰਦਾ, ਅਸੀਂ ਬਹੁਤ ਲੇਜ਼ੀ ਹੋ ਜਾਂਦੇ। ਸੋ ਉਦੋਂ ਸਾਡਾ OTT platform ਜਿਹੜਾ ਉਹ ਜ਼ਿਆਦਾ ਕੰਮ ਕਰਦਾ। ਸੋ OTT platform ਤੇ ਹੁਣ ਤੁਹਾਡੀਆਂ ਪਸੰਦੀਦਾ ਫਿਲਮਾਂ ਤੁਹਾਡੀ ਆਪਣੀ ਲੈਂਗੁਏਜ ਦੇ ਵਿੱਚ ਅਵੇਲੇਬਲ ਨੇ ਤੇ ਤੁਸੀਂ ਇਹਨਾਂ ਨੂੰ ਆਰਾਮ ਨਾਲ ਦੇਖ ਸਕਦੇ ਹੋ।